Sukhbir Badal ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ, ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਗੋਲਕ ਦੇ ਪੈਸੇ ਨੇ, ਵੀ ਇਹ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ TRP ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ ਨਾ ਨਾ, ਅਸੀਂ ਤਾਂ ਚੈਨਲ ਬਣਾ ਲਾਂਗੇ, ਆਪਦਾ ਚੈਨਲ ਬਣਾ ਲਿਆ, ਕਿਉਂਕਿ ਉਹ ਪੋਲਿਟਿਕਸ 'ਚ ਆ ਗਏ। ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਸੁਖਬੀਰ ਨੂੰ ਕਹਿੰਦੇ ਨੇ, ਕਹੀ ਜਾਣ। SGPC ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀ ਧਾਮੀ ਸਾਹਿਬ, ਐਸ ਗੁਰਦੁਆਰੇ ਕੋਲ ਇੰਨੇ, ਐਸ ਇੱਕ ਪੀਟਰ ਇੰਜਣ ਦੇ ਜਾਂਦਾ, ਕੱਢ ਦੋ ਦਰਿਆ ਦਾ ਪਾਣੀ। ਇੱਕ ਇੰਜਣ ਨਾਲ ਦਰਿਆ ਦਾ ਪਾਣੀ ਕੱਢ ਦੋਗੇ ਤੁਸੀਂ? ਫਿਰ ਤੇ ਰਹਿਣ ਦੋ, ਇਹ 'ਚ ਕਿਹੜੀ ਗੱਲ ਹੈ, ਲਾ ਲੈਣ ਦੋ ਉਹਨਾਂ ਨੂੰ। ਫਿਰ ਉਹ ਤਾਂ ਹੁਣ ਉਹਨਾਂ ਨੂੰ ਪੁੱਛਿਓ, ਮੈਂ ਸ਼੍ਰੋਮਣੀ ਕਮੇਟੀ ਦਾ ਮੇਰਾ ਕੀ ਲਿੰਕ ਹੈ? ਉਹ ਤਾਂ ਕੱਲ ਗੁਰਦੁਆਰੇ ਦੇ ਨਾਮ ਹੀ ਦੱਸੀ ਜਾਂਦੇ ਸੀ, ਆਸ ਗੁਰਦੁਆਰੇ ਨੇ ਇੰਨੇ ਦਿੱਤੇ ਇਸ ਨੇ। ਤੋ ਇਹ ਤਾਂ ਇਹ ਉਹ ਤਾਂ ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਨਹੀਂ ਤਾਂ ਫਿਰ ਆਪਾਂ ਇੱਕ ਮਿੰਟ ਗੱਲ ਤਾਂ ਸੁਣੋ। Sukhbir Badal ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ, ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਇਹ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ TRP ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ ਨਾ ਨਾ, ਅਸੀਂ ਤਾਂ ਚੈਨਲ ਬਣਾ ਲਾਂਗੇ, ਆਪਦਾ ਚੈਨਲ ਬਣਾ ਲਿਆ, ਬਣਾ ਲਿਆ SGPC ਨੇ ਚੈਨਲ, ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਸੁਖਬੀਰ ਨੂੰ ਕਹਿੰਦੇ ਨੇ, ਕਹੀ ਜਾਣ। SGPC ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀ ਧਾਮੀ ਸਾਹਿਬ, ਐਸ ਗੁਰਦੁਆਰੇ ਕੋਲ ਇੰਨੇ, ਐਸ ਫਿਰ ਵੀ ਤੁਸੀਂ ਆਪਦੇ ਬਜਟ 'ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ ਅੱਛਾ ਫਿਰ ਹੁਣ ਕਹਿ ਰਿਹਾ ਉਹ Sukhbir Badal ਕਹਿ ਰਿਹਾ ਮੈਂ 1 ਲੱਖ ਏਕੜ ਦਾ ਬੀਜ ਦੇਊਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ। ਇਹਨਾਂ ਦੇ ਬੀਜਾਂ ਤੋਂ ਮੈਂ ਜਾਣਦਾ, ਹਜੇ ਬੀਜਾਂ ਦੇ ਘੁਟਾਲੇ ਦੀ ਜਾਂਚ ਚੱਲ ਰਹੀ ਹੈ ਤੋਤਾ ਸਿੰਘ ਵਾਲਿਆਂ ਦੀ, ਠੀਕ ਹੈ ਨਾ? ਤੋਤਾ ਸਿੰਘ ਮੈਮੋਰੀਅਲ ਬੀਜ ਨਾ ਦੇ ਦੇ ਕੋਈ। ਹਾਂ, ਉਹਨਾਂ ਬੀਜਾਂ ਨੇ ਸੈਂਕੜੇ ਘਰਾਂ ਸੱਥਰ ਵਿਛਾਤੇ ਮਾਨਸਾ ਜ਼ਿਲ੍ਹੇ ਦੇ, ਬਠਿੰਡਾ ਦੇ, ਜਿਹੜੀਆਂ ਸਪਰੇਆਂ ਤੇ ਬੀਜ ਜਿਹੜੇ ਨਕਲੀ ਲਿਆਂਦੇ ਸੀਗੇ। ਜਦੋਂ ਬਰਗਾੜੀ ਇੱਕ ਗੱਡੀ ਫੜੀ ਗਈ ਸੀ, 60 ਲੱਖ ਰੁਪਈਆ ਉਹਦੇ ਵਿੱਚ ਕੈਸ਼ ਸੀਗਾ। ਸੋ ਇਸ ਕਰਕੇ ਇੱਕ ਪੀਟਰ ਇੰਜਣ ਦੇ ਜਾਂਦਾ, ਕੱਢ ਦੋ ਦਰਿਆ ਦਾ ਪਾਣੀ। ਇੱਕ ਇੰਜਣ ਨਾਲ ਦਰਿਆ ਦਾ ਪਾਣੀ ਕੱਢ ਦੋਗੇ ਤੁਸੀਂ? ਫਿਰ ਤੇ ਰਹਿਣ ਦੋ, ਇਹ 'ਚ ਕਿਹੜੀ ਗੱਲ ਹੈ?
ਸਰ, ਤੁਸੀਂ ਇੱਕ ਲੈਟਰ ਲਿਖੀ ਹੈ ਕਿ ਪੀਐਮਓ ਤੇ ਆਪਣਾ ਡਿਜ਼ਾਸਟਰ ਮੈਨੇਜਮੈਂਟ ਫੰਡ ਚੇਂਜ ਕਰਨ ਵਾਸਤੇ, ਰੂਲ ਬਦਲਣ ਵਾਸਤੇ।
ਹਾਂ, ਨਹੀਂ, ਉਹ 6800 ਰੁਪਈਆ ਜੀ। ਹੁਣ 6800 ਰੁਪਈਏ ਨਾਲ ਕੀ ਬਣੂ? ਅਸੀਂ 40,000 ਕਰ ਰਹੇ ਹਾਂ।
ਸੀਐਮ ਸਾਹਿਬ, ਕ੍ਰੌਪ ਇੰਸ਼ੋਰੈਂਸ ਇੱਕ ਚੀਜ਼ ਹੈ, ਕਿਉਂਕਿ ਤੁਸੀਂ ਕਾਮਰਸ ਨੇ ਅਨਾਉਂਸ ਕੀਤਾ, ਕ੍ਰੌਪ ਇੰਸ਼ੋਰੈਂਸ ਫਾਰਮਰਸ ਕਈ ਮੰਗ ਰਹੇ ਨੇ, ਪਰ ਇਹ ਵੀ
ਪਰ ਇਹ ਤੋਂ ਪਹਿਲਾਂ ਕ੍ਰੌਪ ਇੰਸ਼ੋਰੈਂਸ ਦਾ ਜਿਹੜਾ ਆਈਡੀਆ ਸੀਗਾ, ਉਹ 'ਚ ਲੋਕਾਂ ਨੇ ਜਿਹਨਾਂ ਨੇ ਕਰਾਈ ਸੀ, ਉਹ ਉਹਨਾਂ ਨੂੰ ਪੁੱਛ ਕੇ ਦੇਖਿਓ, ਕੁਛ ਨਹੀਂ ਮਿਲਦਾ ਉਹਨਾਂ ਨੂੰ, ਪੈਸੇ ਲੈ ਜਾਂਦੇ ਆ। ਸੋ ਜਦ ਪ੍ਰੋਪਰ ਕ੍ਰੌਪ ਇੰਸ਼ੋਰੈਂਸ ਹੋ ਜਾਏ ਕਿ ਹਾਂਜੀ ਕਾਸ਼ਤਕਾਰ ਨੂੰ ਦੇਣਾ ਹੈ, ਕਈ ਵਾਰੀ ਰਜਿਸਟਰੀ ਵਾਲਿਆਂ ਨੂੰ ਦੇ ਦਿੰਦੇ ਆ, ਉਹ ਉਹਨਾਂ ਨੇ ਪਹਿਲਾਂ ਹੀ ਠੇਕਾ ਵੀ ਲਿਆ ਹੁੰਦਾ, ਉਧਰੋਂ ਵੀ ਲੈ ਲੈਂਦੇ ਆ। ਸੋ ਇਹਦੇ ਕੀਤਾ ਜਾ ਸਕਦਾ ਕੰਮ, ਪਰ ਇਹਨੂੰ ਕਾਫੀ ਡਿਫਾਈਨ ਕਰਨਾ।